ਪੰਜਾਬ ਦੇ ਵਿੱਚ ਤਹਿਸੀਲਦਾਰਾਂ ਵੱਲੋਂ ਕੀਤੇ ਗਏ ਹੜਤਾਲ ਦੇ ਕਾਰਨ ਤਹਿਸੀਲ ਦਫ਼ਤਰਾਂ ਵਿੱਚ ਕੰਮ ਕਰਵਾਉਣ ਆਉਣ ਵਾਲੇ ਲੋਕਾਂ ਨੂੰ ਅਨੇਕਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਹਿਸੀਲਦਾਰਾਂ ਦੇ ਅਧਿਕਾਰ ਕਿਸੇ ਹੋਰ ਅਧਿਕਾਰੀਆਂ ਨੂੰ ਦਿੱਤੇ ਜਾ ਰਹੇ ਨੇ। ਇਸ ਮੌਕੇ ਤਹਿਸੀਲ ਦਫ਼ਤਰ ਦੇ ਵਿੱਚ ਕੰਮ ਕਰਵਾਉਣ ਆਏ ਲੋਕਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਹੈ, ਉਹ ਸ਼ਲਾਘਾਯੋਗ ਹੈ, ਕਿਉਂਕਿ ਜਦੋਂ ਤਹਿਸੀਲ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਦੇ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉੱਥੇ ਉਹਨਾਂ ਕਿਹਾ ਕਿ ਰਜਿਸਟਰੀ ਦੇ ਦੌਰਾਨ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ ਹੈ ਤੇ ਜਿਹੜੇ ਛੁੱਟੀ ਤੇ ਮੁਲਾਜ਼ਮ ਗਏ ਨੇ, ਉਹਨਾਂ ਦੀ ਪੱਕੀ ਛੁੱਟੀ ਕਰਨੀ ਚਾਹੀਦੀ ਹੈ। ਲੋਕਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਤਹਿਸੀਲਦਾਰ ਛੁੱਟੀ ਤੇ ਗਏ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ।
ਕਾਰਨ ਤਾਂ ਦੇਖੋ ਇਹ ਆ ਵੀ ਜਿਹੜਾ ਇੱਕ ਵਿਜੀਲੈਂਸ ਨੇ ਕਾਰਵਾਈ ਕਰਕੇ ਜਿਹੜਾ ਇੱਕ ਤਹਿਸੀਲਦਾਰ ਫੜਿਆ, ਉਹਦੇ ਸੰਬੰਧ 'ਚ ਇਹਨਾਂ ਨੇ ਅੱਜ ਹੜਤਾਲ ਕੀਤੀ ਹੋਈ ਹੈ। ਜੋ ਪਤਾ ਲੱਗਿਆ ਵੀ ਕਹਿੰਦੇ ਸੀ ਕੰਮ ਨਹੀਂ ਕਰਨਾ, ਰਜਿਸਟਰੀ ਨਹੀਂ ਕਰਨੀ ਆ। ਇਟ ਮੀਨਜ਼ ਦਾ ਮਤਲਬ ਇਹ ਹੋ ਗਿਆ ਵੀ ਕਿ ਇਹ ਅਫਸਰ ਇਹ ਗੱਲ ਕਹਿੰਦੇ ਨੇ ਵੀ ਰਿਸ਼ਵਤ ਲੈਣਾ ਸਾਡਾ ਅਧਿਕਾਰ ਹੈ, ਰਿਸ਼ਵਤ ਲੈਣਾ ਸਾਡਾ ਅਧਿਕਾਰ ਹੈ। ਬਹੁਤ ਮਾੜੀ ਗੱਲ ਨਾ ਇਹਨਾਂ ਵਾਸਤੇ ਜਿਹੜੀ ਹੈਗੀ ਆ ਲੋਕਾਂ ਦੀ ਖੱਜਲ ਖੁਆਰੀ ਇੰਨੀ। ਮੈਂ ਵੀ ਕਿਸੇ ਆਪਣੇ ਕੋਈ ਕੰਮ ਆਇਆ ਸੀਗਾ, ਮੇਰੇ ਮਦਰ ਪਿੰਡਣੀ ਤੋਂ ਸਰਪੰਚ ਨੇ, ਮੇਰੇ ਫਾਦਰ ਸਾਹਿਬ ਨੰਬਰਦਾਰ ਨੇ, ਸਾਨੂੰ ਕੰਮ ਲੋਕ ਪੈਂਦੇ ਰਹਿੰਦੇ ਨੇ। ਆਪਣੀ ਮਨ ਮਰਜ਼ੀ ਨਾਲ ਤੁਸੀਂ ਡਿਊਟੀ ਕਰਦੇ ਹੋ, ਮਨ ਮਰਜ਼ੀ ਨਾਲ ਤੁਸੀਂ ਆਉਂਦੇ ਹੋ, ਆਪਾਂ ਤੁਸੀਂ ਰਿਸ਼ਵਤ ਵੀ ਲੈਣੀ ਜ਼ਿਆਦਾ ਲੈਂਦੇ ਹੋ। ਕੋਈ ਕੰਮ ਬਹੁਤ ਘੱਟ ਕੰਮ ਨੇ ਜਿਹੜੇ ਉਰੇ ਬਿਨਾਂ ਪੈਸੇ ਤੋਂ ਹੁੰਦੇ ਨੇ, ਨਹੀਂ ਜ਼ਿਆਦਾਤਰ ਤਾਂ ਪੈਸੇ ਨਹੀਂ ਹੁੰਦੇ ਨੇ, ਚਾਹੇ ਕੋਈ ਤਹਿਸੀਲਦਾਰ ਹੈ, ਚਾਹੇ ਰਜਿਸਟਰੀ ਕਲਰਕ ਹੈ, ਚਾਹੇ ਕੋਈ ਕੰਪਿਊਟਰ ਆਪਰੇਟਰ ਵੀ ਹੈ। ਪਰ ਬਾਈ ਜੇ ਕਿਸੇ ਖਿਲਾਫ ਕਾਰਵਾਈ ਹੋਈ ਹੈ, ਉਹਦੀ ਤੁਸੀਂ ਜਿਹੜੀ ਹੈਗੀ ਹੈ ਉਹਦੀ ਜਿਹੜੀ ਕਾਰਵਾਈ ਹੋਈ ਹੈ ਉਹਦੇ ਖਿਲਾਫ ਪ੍ਰੋਪਰ ਜਿਹੜੀ ਹੈਗੀ ਉਹਦੀ ਪੜਤਾਲ ਹੋਣ ਦਿਓ। ਜੇ ਉਹ ਰਿਸ਼ਵਤ ਨਹੀਂ ਲਊਗਾ ਤਾਂ ਉਹ ਛੁੱਟ ਜੂਗਾ। ਇਟ ਮੇ ਤੁਸੀਂ ਉਹਦੀ ਹਮਾਇਤ ਕਰਕੇ ਸਾਬਤ ਕਰਦੇ ਹੋ ਕਿ ਸਾਡਾ ਹੱਕ ਹੈ ਰਿਸ਼ਵਤ ਲੈਣਾ, ਤੋਂ ਮਾੜੀ ਗੱਲ ਆ ਬਹੁਤ। ਅੱਜ ਮਾਨ ਸਾਹਿਬ ਦਾ ਬਹੁਤ ਵਧੀਆ ਫੈਸਲਾ ਜਿਹੜਾ ਉਹਨੇ ਵੱਖ ਵੱਖ ਹੋਰ ਅਧਿਕਾਰੀਆਂ ਨੂੰ ਜਿਹੜੇ ਅਧਿਕਾਰ ਦਿੱਤੇ ਨੇ, ਅੱਜ ਆਪਾਂ ਨਿਊਜ਼ ਪੜ੍ਹੀ ਹੋਣੀ, ਇਹਦੇ ਕਾਨੂੰਨ ਸਾਹਿਬ ਦਿੱਤੇ ਨੇ, ਸਾਡੇ ਐਸ ਸਾਹਿਬ ਦਿੱਤੇ ਅਧਿਕਾਰ, ਗੋਬਿੰਦਗੜ੍ਹ ਸਾਡੇ ਕਾਨੂੰਨ ਸਾਹਿਬ ਦਿੱਤੇ ਨੇ, ਤਾਂ ਬਹੁਤ ਚੰਗਾ ਫੈਸਲਾ ਮਾਨ ਸਾਹਿਬ ਦਾ। ਉਹਨੇ ਲੋਕਾਂ ਦੀ ਖੱਜਲ ਖੁਆਰੀ ਜਿਹੜਾ ਰੋਕਿਆ ਤੇ ਇਹਨਾਂ ਦੇ ਖਿਲਾਫ ਆਪਣੀ ਨੱਥ ਪਾਈ ਆ। ਤੇ ਮੈਂ ਇੱਕ ਸਰਕਾਰ ਤੋਂ ਮੰਗ ਵੀ ਕਰਦਾ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ, ਕਿ ਉਹ ਸਰਕਾਰ ਦੀ ਤਨਖਾਹ ਲੈ ਰਹੇ ਨੇ, ਇਹ ਔਨ ਡਿਊਟੀ ਰਜਿਸਟਰੀ ਕਿਉਂ ਨਹੀਂ ਕਰ ਰਹੇ? ਇਹਨਾਂ ਕੋਲ ਕੀ ਅਧਿਕਾਰ ਰਜਿਸਟਰੀ ਨਾ ਕਰਨ ਦਾ? ਜੇਕਰ ਇਹ ਆਪਣੀ ਡਿਊਟੀ ਤੋਂ ਖਫਾ ਨੇ ਤਾਂ ਨੌਕਰੀ ਛੱਡ ਦੇਣ, ਰਿਜ਼ਾਈਨ ਦੇਣ ਜੀ। ਇਹ ਚੰਗੇ ਹੋਰ ਨੌਜਵਾਨ ਪੜ੍ਹੇ ਲਿਖੇ ਬਹੁਤ ਬੈਠੇ ਨੇ, ਉਹਨਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲੇ, ਉਹਦੀ ਭਰਤੀ ਹੋ ਜੂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਜੀ। ਸੋ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਸ਼ਲਾਘਾ ਕਰਦੇ ਹਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਦੀ, ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਕੀਤਾ ਅੱਜ।
ਇਹ ਜੀ ਮਾਨ ਸਾਹਿਬ ਦਾ ਬਹੁਤ ਹੀ ਵਧੀਆ ਸ਼ਲਾਘਾਯੋਗ ਉਹਨਾਂ ਨੇ ਕਦਮ ਚੁੱਕਿਆ ਜੀ, ਵੀ ਇਹੋ ਜਿਹੇ ਭ੍ਰਿਸ਼ਟ ਅਧਿਕਾਰੀਆਂ ਨੂੰ, ਇਹੋ ਜਿਹੇ ਅਫਸਰਾਂ ਨੂੰ, ਇਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀ ਇਹਨਾਂ ਨੇ ਜੀ ਕਰਿਆ ਵੀ ਰਜਿਸਟਰੀ ਦੇ ਅਧਿਕਾਰ ਐਸਡੀਐਮ ਸਾਹਿਬ ਨੂੰ ਜਾਂ ਕਿਸੇ ਕਾਨੂੰਗੋ ਨੂੰ ਦੇਤੇ, ਉਹ ਬਹੁਤ ਵਧੀਆ ਚੰਗਾ ਫੈਸਲਾ ਜੀ। ਆਪਣੇ ਆਮ ਲੋਕਾਂ ਦੀ ਖੱਜਲ ਖੁਆਰੀ ਹੈ, ਲੁੱਟ ਹੈ, ਉਹ ਤੋਂ ਬਚਿਆ ਜਾ ਸਕਦਾ। ਪਰ ਅਸੀਂ ਇਹ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਵੀ ਇਹੋ ਜਿਹੇ ਭ੍ਰਿਸ਼ਟ ਜਿਹੜੇ ਤਹਿਸੀਲਦਾਰ ਹੈ, ਚਾਹੇ ਕੋਈ ਵੀ ਮਹਿਕਮੇ ਦਾ, ਵੀ ਉਹਨਾਂ ਦੀ ਇਨਕੁਆਰੀ ਹੋਣੀ ਚਾਹੀਦੀ ਹੈ ਜੀ। ਉਹਨਾਂ ਦੀਆਂ ਜਾਇਦਾਦਾਂ ਇੰਨੀਆਂ ਬਣੀਆਂ, ਇੰਨਾ ਕੁਛ ਦੁਨੀਆ ਨੂੰ ਲੁੱਟ ਲੁੱਟ ਜੀ ਉਹਨਾਂ ਨੇ ਆਪਣੇ ਘਰ ਭਰੇ ਨੇ। ਅਸੀਂ ਇਹ ਮੰਗ ਕਰਦੇ ਹਾਂ ਜੀ ਸਰਕਾਰ ਤੋਂ।
ਇਹ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ ਤਹਿਸੀਲਦਾਰ ਡਿਊਟੀ ਤੇ ਉਹ ਰਜਿਸਟਰੀ ਕਰਨ ਨਹੀਂ ਪਹੁੰਚੇ, ਉਹਨਾਂ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਹੋਣੀ।
ਜਿਹੜੇ ਜੀ ਦੇਖੋ ਜੀ, ਇਹ ਤਾਂ ਇੱਕ ਸਰਕਾਰ ਨੂੰ ਚੈਲੰਜ ਹੈ, ਆਪਣੇ ਆਮ ਲੋਕਾਂ ਨੂੰ ਇਹ ਲੋਕ ਚੈਲੰਜ ਕਰਦੇ ਨੇ। ਕਿਉਂ? ਕਿਉਂਕਿ ਇਹਨਾਂ ਨੂੰ ਇਹ ਹੈ ਵੀ ਜੇ ਕੋਈ ਭ੍ਰਿਸ਼ਟਾਚਾਰ ਵਿਰੁੱਧ ਕਿਸੇ ਦੀ ਕਾਰਵਾਈ ਹੋਈ ਹੈ ਵੀ ਇਹ ਹੋਵੇ ਨਾ, ਵੀ ਸਾਡੀ ਅਸੀਂ ਜਿਵੇਂ ਲੁੱਟ ਲੋਕਾਂ ਦੀ ਕਰਦੇ ਹਾਂ ਉੱਕਣੇ ਅਸੀਂ ਹੁਣ ਕਰਦੇ ਰਹੀਏ। ਪਰ ਦੇਖੋ ਜੀ, ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਸੀਐਮ ਸਾਹਿਬ ਨੂੰ ਵੀ ਇਹੋ ਜਿਹੇ ਜਿਹੜੇ ਛੁੱਟੀਆਂ ਤੇ ਗਏ ਨੇ, ਇਹਨਾਂ ਨੂੰ ਜੀ ਇਹਨਾਂ ਨੂੰ ਹਮੇਸ਼ਾ ਲਈ ਛੁੱਟੀ ਕਰੀ ਜਾਵੇ, ਇਹ ਲੋਕਾਂ ਦੀ ਹਮੇਸ਼ਾ ਲਈ।